ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੰਜ ਸੌ ਅਠੱਤਵੇਂ ਵਿਆਹ ਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਤਿਗੁਰਾਂ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਬੜੇ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ ਅਤੇ ਤਕਰੀਬਨ ਸਾਰੀਆਂ ਤਿਆਰੀਆਂ ਮੁਕੰਮਲ ਨੇ। ਅਤੇ ਇਹ ਜਿਹੜਾ ਨਗਰ ਕੀਰਤਨ ਹੈ, ਕੱਲ੍ਹ ਨੂੰ ਅੰਮ੍ਰਿਤ ਵੇਲੇ ਲਗਭਗ ਸਾਢੇ ਪੰਜ ਵਜੇ ਇੱਥੋਂ ਆਰੰਭ ਹੋ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਸੱਤ ਕਰਤਾਰੀਆ ਸਾਹਿਬ ਵਿਖੇ ਬਟਾਲਾ ਨਗਰ ਵਿਖੇ ਪਹੁੰਚੇਗਾ ਦੇਰ ਰਾਤ। ਤੋਂ ਸਤਿਗੁਰੂ ਪਾਤਸ਼ਾਹ ਜੀ ਦੇ ਇਹਨਾਂ ਵਿਆਹ ਪੁਰਬਾਂ ਦੇ ਸਬੰਧ ਅੰਦਰ ਅੰਮ੍ਰਿਤ ਵੇਲੇ ਤੋਂ ਬੇਅੰਤ ਸੰਗਤ ਜਿੱਥੇ ਇਸ ਪਾਵਨ ਸਥਾਨ ਤੇ ਨਮਸਕਾਰਾਂ ਕਰ ਰਹੀ ਹੈ ਅਤੇ ਸਾਰੀ ਸੰਗਤ ਆਪਣਾ ਆਪਣੀਆਂ ਸੇਵਾਵਾਂ ਤਨ ਮਨ ਧਨ ਦੇ ਨਾਲ ਨਿਭਾ ਰਹੀ ਹੈ। ਹਾਲਾਂਕਿ ਜੋ ਕੁਦਰਤੀ ਕਰੋਪੀ ਹੈ, ਹੜ੍ਹ ਹੜ੍ਹਾਂ ਦੀ ਸਮੱਸਿਆ ਜਿਹੜੀ, ਮੀਂਹ ਬਹੁਤ ਪਏ ਨੇ ਪਿਛਲੇ ਦਿਨਾਂ ਦੇ ਵਿੱਚ, ਕੱਲ੍ਹ ਹੀ ਥੋੜ੍ਹਾ ਜਿਹਾ ਸਮਾਂ ਮਿਲਿਆ, ਇਸ ਕਰਕੇ ਬਹੁਤੀ ਸੰਗਤ ਜਿਨ੍ਹਾਂ ਦੇ ਜਿਨ੍ਹਾਂ ਨੇ ਆ ਕੇ ਸੇਵਾਵਾਂ ਨਿਭਾਉਣੀਆਂ ਸਨ, ਉਹਨਾਂ ਨੂੰ ਕੁਦਰਤੀ ਆਫਤ ਹੋਣ ਕਰਕੇ ਉਹ ਆਪੋ ਆਪਣੇ ਸਮਾਨ ਨੂੰ ਅਤੇ ਫਸਲਾਂ ਨੂੰ ਸੰਭਾਲਣ ਦੇ ਵਿੱਚ ਲੱਗੇ ਹੋਏ ਨੇ। ਅਸੀਂ ਅਰਦਾਸ ਕਰਦੇ ਹਾਂ ਉਹਨਾਂ ਗੁਰਮੁਖਾਂ ਪਿਆਰਿਆਂ ਨੂੰ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਉਹ ਵੀ ਸਾਰੇ ਹੀ ਸਾਧ ਸੰਗਤ ਦੇ ਰੂਪ ਵਿੱਚ ਆ ਕਰਕੇ ਸਤਿਗੁਰਾਂ ਦੇ ਇਹ ਮਹਾਨ ਪੁਰਬਾਂ ਨੂੰ ਮਨਾ ਸਕਣ। ਔਰ ਜਿਹੜੀਆਂ ਸਾਡੀਆਂ ਤਿਆਰੀਆਂ ਨੇ, ਜਿਵੇਂ ਕਿ ਆਪ ਜੀ ਦੇਖ ਰਹੇ ਹੋ, ਡੈਕੋਰੇਸ਼ਨ, ਸਜਾਵਟ ਅਤੇ ਨਾਲ ਹੀ ਲੜੀਆਂ ਦੀ ਸੇਵਾ, ਅਤੇ ਹੁਣ ਇਸ ਤੋਂ ਬਾਅਦ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਦੀ ਸਜਾਵਟ ਦੀ ਸੇਵਾ ਸ਼ੁਰੂ ਹੋਏਗੀ ਅਤੇ ਹੋਰ ਵੀ ਜਿਹੜੀਆਂ ਵਡਮੁੱਲੀਆਂ ਸੇਵਾਵਾਂ ਇੱਥੇ ਚੱਲ ਰਹੀਆਂ ਨੇ। ਅਤੇ ਸਾਡੇ ਅਤੀ ਸਤਿਕਾਰਯੋਗ ਮੈਨੇਜਰ ਸਰਦਾਰ ਅਵਤਾਰ ਸਿੰਘ ਜੀ, ਉਹ ਆਪਣੀ ਯੋਗ ਅਗਵਾਈ ਦੇ ਵਿੱਚ ਇਹ ਸਾਰੀ ਦੇਖ ਰੇਖ ਕਰ ਰਹੇ ਨੇ। ਅਤੇ ਮੈਂ ਇੱਕ ਬੇਨਤੀ ਆਪ ਜੀ ਦੇ ਮਾਧਿਅਮ ਰਾਹੀਂ ਕਹਾਂਗਾ ਕਿ ਪ੍ਰਸ਼ਾਸਨ ਜਿਹੜਾ ਕਿ ਉਹਨਾਂ ਨੂੰ ਪਤਾ ਹੈ ਕਿ ਕੱਲ੍ਹ ਨੂੰ ਨਗਰ ਕੀਰਤਨ ਹੈ, ਇਸ ਕਰਕੇ ਅੱਜ ਜਿਹੜੀਆਂ ਸੜਕਾਂ ਨੇ ਉਹ ਮੁਕੰਮਲ ਤੌਰ ਤੇ ਉਹਨਾਂ ਨੂੰ ਪੈਚਅਪ ਕਰਕੇ ਜਾਂ ਕਿਵੇਂ ਵੀ ਠੀਕ ਕਰਕੇ ਸੰਗਤਾਂ ਦੇ ਲੰਘਣ ਵਾਸਤੇ ਮੁਨਾਸਬ ਬਣਾ ਦੇਣ। ਉਹ ਕਿਉਂਕਿ ਉੱਥੇ ਜਿਹੜੀ ਸੰਗ ਜਿਹੜੀ ਇੱਥੋਂ ਆਰੰਭ ਹੋ ਕੇ ਤਲਵੰਡੀ ਪੁਲ ਤੱਕ ਸੜਕ ਜਾਣੀ ਹੈ, ਉਹਨੂੰ ਆਪਾਂ ਲੁੱਕ ਤੇ ਨਹੀਂ ਪੈ ਸਕਦੀ, ਪਰ ਉਹਨੂੰ ਠੀਕ ਕੀਤਾ ਜਾ ਸਕਦਾ ਸੰਗਤ ਦੇ ਲੰਘਣ ਵਾਸਤੇ। ਅਤੇ ਹੋਰ ਵੀ ਜਿਹੜੇ ਪੁਲਿਸ ਅਧਿਕਾਰੀ ਨੇ, ਉਹਨਾਂ ਦੇ ਵੀ ਚਰਨਾਂ ਵਿੱਚ ਬੇਨਤੀ ਹੈ, ਭਾਈ ਤੁਸੀਂ ਵੀ ਸਾਡਾ ਸਹਿਯੋਗ ਪਹਿਲਾਂ ਵੀ ਕਰਦੇ ਹੋ ਬਹੁਤ ਗੁਰੂ ਘਰ ਦੇ ਨਾਲ, ਜਦੋਂ ਵੀ ਕੋਈ ਸਾਡਾ ਸਮਾਗਮ ਹੁੰਦਾ ਹੈ ਉਹ ਵਿਸ਼ੇਸ਼ ਸਹਿਯੋਗ ਦਿੰਦੇ ਨੇ, ਬੜੇ ਚੰਗੇ ਅਧਿਕਾਰੀ ਨੇ। ਪਰ ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਕੱਲ੍ਹ ਨੂੰ ਸਮੇਂ ਸਿਰ ਪਹੁੰਚ ਕਰਕੇ ਨਾਲ ਨਗਰ ਕੀਰਤਨ ਦੇ ਉਹ ਵੀ ਆਪਣੀਆਂ ਸੇਵਾਵਾਂ ਨਿਭਾਉਣ ਜੀ। ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।